ਲੋਕਾਂ ਦੇ ਕੰਮ ਹੋਣਗੇ। ਜਦੋਂ ਆਪਦੇ ਇਲਾਕੇ ਦਾ, ਆਪਣੀ ਵਿਧਾਨ ਸਭਾ ਦਾ ਨੁਮਾਇੰਦਾ ਵਿਧਾਨ ਸਭਾ ਦੇ ਵਿੱਚ ਐਮਐਲਏ ਬਣ ਕੇ ਕੰਮ ਕਰੂਗਾ ਤੇ ਆਪੇ ਹੀ ਵਿਧਾਨ ਸਭਾ ਦਾ ਵਿਕਾਸ ਵੀ ਹੋਵੇਗਾ ਤੇ ਲੋਕਾਂ ਦੇ ਕੰਮ ਵੀ ਹੋਣਗੇ। ਲੋਕ ਬੜੇ ਸੂਝਵਾਨ ਨੇ, ਸਿਆਣੇ ਨੇ। ਤੇ ਬਾਕੀ ਰਹੀ ਗੱਲ ਇਸ ਹਲਕੇ 'ਚ ਜਿਹੜੀ ਜਿਮਨੀ ਚੋਣ ਹੋਈ ਆ, ਉਹ ਇੱਥੋਂ ਜਿਹੜੇ ਆਪਾਂ ਦੋ ਹਜ਼ਾਰ ਬਾਈ ਦੇ ਵਿੱਚ ਐਮਐਲਏ ਬਣਾ ਕੇ ਭੇਜੇ ਸੀ, ਉਹਨਾਂ ਦੀਆਂ ਆਪ ਹੁਦਰੀਆਂ ਕਰਕੇ, ਪਾਰਟੀ ਛੱਡਣ ਕਰਕੇ ਇਹ ਚੋਣ ਕਰਨੀ ਪਈ ਆ। ਤੇ ਲੋਕ ਉਹਨਾਂ ਬੰਦਿਆਂ ਨੂੰ ਕਦੀ ਮੂੰਹ ਨਹੀਂ ਲਾਉਣਗੇ ਜਿਹੜੇ ਕਦੀ ਉਸ ਪਾਰਟੀ ਤੇ ਕਦੀ ਇਸ ਪਾਰਟੀ ਤੇ ਕਦੀ ਉਸ ਰਸਤੇ ਤੇ ਕਦੀ ਇਸ ਰਸਤੇ। ਲੋਕ ਮਹਿੰਦਰ ਭਗਤ ਜੀ ਨੂੰ ਤੇ ਇਹਨਾਂ ਦੇ ਪਿਤਾ ਜੀ ਚੁੰਨੀ ਲਾਲ ਭਗਤ ਜੀ ਨੂੰ ਦਿਲਾਂ ਦੇ ਵਿੱਚ ਵਸਾ ਕੇ ਬੈਠੇ ਆ। ਜਦੋਂ ਅਸੀਂ ਲੋਕਾਂ ਨੂੰ ਵੋਟ ਲਈ ਅਪੀਲ ਕਰਨ ਜਾਂਦੇ ਆ ਤੇ ਲੋਕ ਆਪ ਮੁਹਾਰੇ ਬੋਲ ਉੱਠਦੇ ਆ, ਆਪ ਕਹਿੰਦੇ ਆ ਕਿ ਸਾਡੇ ਜੇ ਘਰਾਂ ਨੂੰ ਵਾਟਰ ਸਪਲਾਈ ਦੇ ਕਨੈਕਸ਼ਨ ਦਿੱਤੇ ਜਾਂ ਸੀਵਰੇਜ ਦੇ ਕਨੈਕਸ਼ਨ ਸਾਡੇ ਗਲੀਆਂ ਦੇ ਵਿੱਚ ਦਿੱਤੇ ਜਾਂ ਸੜਕਾਂ ਪੱਕੀਆਂ ਕੀਤੀਆਂ ਤੇ ਉਹ ਚੁੰਨੀ ਲਾਲ ਭਗਤ ਜੀ ਨੇ ਸਾਡੇ ਕੰਮ ਕੀਤੇ। ਇਲੀਗਲ ਕਲੋਨੀਆਂ ਦੇ ਵਿੱਚ ਵੀ ਸੀਵਰੇਜ, ਵਾਟਰ ਸਪਲਾਈ ਦਾ ਕਨੈਕਸ਼ਨ ਦੇ ਕੇ ਇਲੀਗਲ ਕਲੋਨੀਆਂ ਨੂੰ ਲੀਗਲ ਕਰਾਇਆ ਚੁੰਨੀ ਲਾਲ ਭਗਤ ਜੀ ਨੇ। ਤੇ ਜਿਵੇਂ ਚੁੰਨੀ ਲਾਲ ਭਗਤ ਜੀ ਕੰਮ ਕਰਦੇ ਰਹੇ, ਉਸੇ ਤਰ੍ਹਾਂ ਹੀ ਕੰਮ ਕਰਨ ਦਾ ਜਜ਼ਬਾ ਸਾਡੇ ਵੱਡੇ ਭਰਾ ਮਹਿੰਦਰ ਭਗਤ ਜੀ ਨੂੰ ਵੀ ਆ ਤੇ ਲੋਕ ਵੱਡੀ ਲੀਡ ਨਾਲ। ਤੇ ਇੱਕ ਸਭ ਤੋਂ ਵੱਡੀ ਗੱਲ, ਲੋਕ ਇਹਨਾਂ ਨੂੰ ਇੱਕ ਇਮਾਨਦਾਰ, ਨੇਕ ਤੇ ਦਿਲਾਂ ਤੇ ਰਾਜ ਕਰਨ ਵਾਲਾ ਨੇਤਾ ਦੱਸਦੇ ਆ। ਜਦੋਂ ਅਸੀਂ ਸੰਗਤ ਕੋਲ ਜਾਂਦੇ ਆ ਤਾਂ ਮਹਿੰਦਰ ਭਗਤ ਜੀ ਦੀਆਂ ਲੋਕ ਤਾਰੀਫਾਂ ਕਰਦੇ ਨਹੀਂ ਥੱਕਦੇ। ਤੇ ਨਾਲ ਲੋਕ ਇਹ ਵੀ ਕਹਿੰਦੇ ਆ ਕਿ ਇੱਕ ਵਧੀਆ ਕੈਂਡੀਡੇਟ ਨੂੰ ਤੁਸੀਂ ਟਿਕਟ ਦਿੱਤੀ ਆ, ਇਹਨੂੰ ਜਿਤਾਉਣਾ ਸਾਡਾ ਆਪਦਾ ਮੁੱਢਲਾ ਫਰਜ਼ ਆ। ਲੋਕ ਆਪ ਹੀ ਇਲੈਕਸ਼ਨ ਸਮਝ ਕੇ ਮਹਿੰਦਰ ਭਗਤ ਜੀ ਦੀ ਇਲੈਕਸ਼ਨ ਲੜ ਰਹੇ ਤੇ ਵੱਡੀ ਲੀਡ ਨਾਲ ਜਿਤਾਉਣਗੇ। ਮੈਂ ਹੁਣ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਤੇ ਗਰਮੀ ਨੂੰ ਵੇਖਦੇ ਆ, ਕਿਉਂਕਿ ਸਾਡੇ ਹੋਰ ਵੀ ਕੈਬਨਿਟ ਦੇ ਕੁਲੀਗ ਨੇ, ਐਮਐਲਏ ਸਾਹਿਬਾਨ ਨੇ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖਣੇ ਆ। ਮੈਂ ਇੰਨੀਆਂ ਹੀ ਬੇਨਤੀਆਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਸਾਡੇ ਵਿੱਚ ਸਾਡੇ ਸਟੇਟ ਦੇ ਸੈਕਟਰੀ ਸ਼ਮਿੰਦਰ ਖੰਨਾ ਜੀ, ਗੁਰਦੇਵ ਸਿੰਘ ਲਾਖਣਾ ਜੀ, ਰਣਜੋਤ ਸਿੰਘ ਹਡਾਣਾ ਜੀ ਵੀ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ। ਜੀ ਆਇਆਂ ਨੂੰ। ਸਾਡੇ ਵਿੱਚ ਟਾਂਡਾ ਤੋਂ।